ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਮੁੜ ਤੋਂ ਸਵਾਗਤ ਹੈ। ਖਹਿੜਾ ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ। ਅਗਲੀ ਖਬਰ ਦਾ ਰੁਖ ਕਰ ਲੈਂਦੇ ਹਾਂ। ਪਿਛਲੇ ਦਿਨੀ ਸੁਖਪਾਲ ਸਿੰਘ ਖਹਿਰਾ ਦੇ ਜਨਮ ਦਿਨ ਮੌਕੇ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਵੱਲੋਂ ਦਿੱਤੀਆਂ ਗਈਆਂ ਸ਼ੁਭ ਕਾਮਨਾਵਾਂ ਨੂੰ ਕਬੂਲ ਕਰਦੇ ਹੋਏ ਖਹਿਰਾ ਨੇ ਇਲਜ਼ਾਮ ਲਗਾਇਆ ਕਿ ਵਿਧਾਨ ਸਭਾ ਵਿੱਚ ਜਾਣਬੁੱਝ ਕੇ ਉਹਨਾਂ ਨੂੰ ਪੰਜਾਬ ਦੇ ਅਹਿਮ ਮੁੱਦੇ ਉਠਾਉਣ ਲਈ ਸਮਾਂ ਨਹੀਂ ਦਿੱਤਾ ਜਾਂਦਾ। ਖਹਿੜਾ ਸਰ, ਖਹਿਰਾ ਦੀ ਇਸ ਪੀੜ ਅਤੇ ਇਲਜ਼ਾਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਸਪੀਕਰ ਵੱਲੋਂ ਸਾਰਿਆਂ ਨੂੰ ਟਾਈਮ ਅਲਾਟ ਕੀਤਾ ਜਾਂਦਾ, ਆਪਣੀ ਗੱਲ ਰੱਖਣ ਦਾ ਸਮਾਂ ਜਿਹੜਾ ਦਿੱਤਾ ਜਾਂਦਾ ਹੈ, ਪ੍ਰਵਾਨਗੀ ਦਿੱਤੀ ਜਾਂਦੀ ਹੈ, ਪਰ ਖਹਿਰਾ ਵੱਲੋਂ ਇਦਾਂ ਦੇ ਬਿਆਨ ਆਣੇ ਕਿ ਮੈਨੂੰ ਟਾਈਮ ਨਹੀਂ ਦਿੱਤਾ ਜਾਂਦਾ, ਮੈਂ ਪੰਜਾਬ ਦੇ ਮੁੱਦਿਆਂ ਦੀ ਗੱਲਬਾਤ ਕਰਨੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਕਿਸੇ ਵੀ ਮਤਲਬ ਸਟੇਟ ਦੇ ਵਿੱਚ ਜਾਂ ਦੇਸ਼ ਵਿੱਚ ਸਪੀਕਰ ਦਾ ਅਹੁਦਾ ਹੁੰਦਾ ਨਾ, ਬੜਾ ਇੱਕ ਨਰੋਲ ਹੁੰਦਾ, ਨਿਰਪੱਖ ਹੁੰਦਾ ਵਾ, ਨਿਰਵਿਰੋਧ ਹੁੰਦਾ ਵਾ, ਨਿਰਵਿਵਾਦਿਤ ਹੁੰਦਾ।
ਨਿਰਪੱਖ ਜੀ, ਹੂੰ ਜੀ।
ਹੁਣ ਜਿਹੜੇ ਸਾਡੇ ਕੁਲਤਾਰ ਸਿੰਘ ਸੰਧਵਾ ਵਾ, ਨੋ ਡਾਊਟ ਕਿ ਉਹ ਗੁਰਮੁਖ ਹੈ, ਆਪਣੇ ਨੂੰ ਸਮਰਪਿਤ ਹੈਗੇ ਆ, ਭਾਵੇਂ ਉਹਨਾਂ ਦੀ ਗੱਲ ਨਹੀਂ ਪੂਰੀ ਹੁੰਦੀ।
ਜੀ, ਹੂੰ
ਉਹਨਾਂ ਨੇ ਕਿਹਾ ਸੀ ਬਰਗਾੜੀ ਦੇ ਵਿੱਚ ਕਿਹਾ ਸੀ ਮੈਂ ਤਿੰਨ ਮਹੀਨੇ ਦੇ ਜੇ ਨਾ ਫੈਸਲਾ ਕਰਾਂ ਤੇ ਮੈਂ ਰਿਜ਼ਾਈਨ ਕਰ ਦੂੰਗਾ।
ਹੂੰ ਨਹੀਂ ਹੋਇਆ, ਬਿਲਕੁਲ ਨਹੀਂ ਹੋਇਆ।
ਨਹੀਂ ਹੋਇਆ ਤਿੰਨਾਂ ਸਾਲਾਂ 'ਚ ਕੁਝ ਵੀ ਨਹੀਂ ਹੋਇਆ। ਮਤਲਬ ਕਹਿਣੀ ਕਰਨੀ 'ਚ ਫਰਕ ਲੱਗਦਾ ਉਸ ਗੁਰਸਿੱਖ ਦੇ।
ਹੂੰ
ਗੱਲ ਹੈਗੀ ਕਿ ਉਹਨਾਂ ਨੇ ਇੱਕ ਰੂਟੀਨ ਦੇ ਵਿੱਚ ਜਿੱਦਾਂ ਸਾਰੇ ਐਮ ਐਲ ਏ ਜਾਂ ਮੰਤਰੀਆਂ ਨੂੰ ਆਪਾਂ ਜਨਮ ਦਿਨ ਮੁਬਾਰਕ ਕਹਿੰਦੇ ਆ, ਉਹਨਾਂ ਨੇ ਜਦੋਂ ਜਨਮ ਦਿਨ ਮੁਬਾਰਕ ਲਿਖੀ ਹੈ ਆਪਣੇ ਉਹਦੇ ਵਿੱਚ ਤੇ ਪਾਈ ਨਾਲ ਪਾਈ ਸੁਖਪਾਲ ਖਹਿਰਾ ਨੂੰ ਵੀ ਤੁਸੀਂ ਆਪਣੇ ਖੇਤਰ ਦੀਆਂ ਜਿਹੜੀਆਂ ਗੱਲਾਂ ਤੁਸੀਂ ਬਹੁਤ ਵਧੀਆ ਢੰਗ ਨਾਲ ਕੰਮ ਕਰ ਰਹੇ ਹੋ।
ਜੀ, ਢੰਗ ਨਾਲ, ਸੁਚੱਜੇ ਢੰਗ ਜੀ।
ਉਹਨਾਂ ਨੇ ਪ੍ਰਸ਼ੰਸਾ ਕੀਤੀ ਉੱਥੇ ਵਿੱਚ।
ਹੂੰ
ਪ੍ਰਸ਼ੰਸਾ ਕਰਨ ਤੋਂ ਬਾਅਦ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਤੁਹਾਡੀ ਜਿਹੜੀ ਪ੍ਰਸ਼ੰਸਾ ਜਾਂ ਤੁਹਾਡੇ ਵੱਲੋਂ ਮੈਨੂੰ ਜਿਹੜੀ ਮੁਬਾਰਕ ਆ ਜਾਂ ਸ਼ੁਭ ਕਾਮਨਾ ਮਨਜ਼ੂਰ ਆ, ਮੈਂ ਤੁਹਾਨੂੰ ਐਕਸੈਪਟ ਕਰਦਾ, ਪਰ ਪਰ ਜਦੋਂ ਜਦੋਂ ਮੈਂ ਲੋਕਾਂ ਦੀ ਗੱਲ ਕਰਨ ਲਈ ਵਿਧਾਨ ਸਭਾ ਜਾਂਦਾ, ਤੁਹਾਡੇ ਤੁਸੀਂ ਕਿਉਂ ਚੁੱਪ ਕਰ ਦਿੰਦੇ ਆ?
ਹੂੰ ਮੈਨੂੰ ਸਮਾਂ ਤਾਂ ਦਿਓ। ਹੂੰ ਹੂੰ
ਕਿਹਦੇ ਆਖੇ ਮੰਨਦੇ ਆ? ਤੁਸੀਂ ਵਿਧਾਨ ਸਭਾ ਦੇ ਸਪੀਕਰ ਹੋਣ ਦੇ ਨਾਤੇ ਡਿਊਟੀ ਕਿਉਂ ਨਹੀਂ ਨਿਭਾਉਂਦੇ?
ਹੂੰ
ਤੁਸੀਂ ਨਾ ਦੇ ਸਮਾਂ ਅਨੰਦਪੁਰ ਸਾਹਿਬ ਤੋਂ ਇੱਕ ਰੋਜ਼ਾ ਚਲਾਈ ਤੁਸੀਂ ਵਿਧਾਨ ਸਭਾ, ਉੱਥੇ ਮੈਂ ਮੰਗਿਆ ਸਮਾਂ, ਕੀ ਮੈਂ ਉਹਦੇ ਕਾਬਲ ਨਹੀਂ ਸੀ ਗੱਲ ਕਰਨ ਦੇ?
ਜੀ, ਹੂੰ ਹੂੰ
ਜਾਂ ਤੁਸੀਂ ਹੁਣ ਵਿਧਾਨ ਸਭਾ ਦੇ ਵਿੱਚ ਤੁਸੀਂ ਕਿਹਾ ਵੀ ਇੰਨੇ ਮਿੰਟ ਮਿਲਣੇ ਆ ਤੇ ਮੈਂ ਸਵਾਲ ਕੀਤਾ ਤੇ ਤੁਸੀਂ ਮੈਨੂੰ ਨਹੀਂ ਟਾਈਮ ਦਿੱਤਾ।
ਹੂੰ
ਤੁਸੀਂ ਜਾਣ ਬੁੱਝ ਕੇ ਮੈਨੂੰ ਨਹੀਂ ਸਮਾਂ ਦੇ ਰਹੇ।
ਹੂੰ
ਜਦੋਂ ਮੈਂ ਜਿਹੜੀ ਗੱਲਾਂ ਬਾਹਰ ਉਠਾਉਣਾ ਵਾ, ਜਦੋਂ ਮੈਂ ਸਰਕਾਰ ਕੋਲ ਉਠਾਵਾਂਗਾ, ਮੈਂ ਸਰਕਾਰ ਦਾ ਵਿਰੋਧ ਨਹੀਂ ਕਰਦਾ, ਮੈਂ ਸਰਕਾਰ ਦੀਆਂ ਜੇ ਕਮਜ਼ੋਰੀਆਂ ਦੱਸਦਾ ਤੇ ਤੁਸੀਂ ਉਹਦੇ ਕਮਜ਼ੋਰੀਆਂ ਨੂੰ ਖਤਮ ਕਰੋ ਤਾਂ ਵੀ ਅੱਗੇ ਵਧੋ, ਤੁਹਾਡੇ ਅੱਗੇ ਵਧਣ ਦੀ ਗੱਲ ਕਰਦਾ।
ਹੂੰ ਜੀ, ਹੂੰ ਹੂੰ ਹੂੰ
ਤੇ ਸੁਖਪਾਲ ਖਹਿਰਾ ਨੇ ਇਹ ਗੱਲ ਕੀਤੀ ਹੈ ਕਿ ਨੋ ਡਾਊਟ ਕਿ ਸੁਖਪਾਲ ਖਹਿਰਾ ਨੂੰ ਜਾਣ ਕੇ ਹੀ ਇਗਨੋਰ ਕੀਤਾ ਗਿਆ, ਲੇਕਿਨ ਇਹ ਵੀ ਗੱਲ ਹੈਗੀ ਆ ਕਿ ਸੁਖਪਾਲ ਖਹਿਰਾ ਨੂੰ ਦੇ ਖਿਲਾਫ ਭਗਵੰਤ ਮਾਨ ਨੇ ਤਵਾਈ ਉਠਾਉਣੀ ਆ ਜਾਂ ਆਮ ਆਦਮੀ ਪਾਰਟੀ ਨੇ ਉਠਾਉਣੀ ਆ, ਤੇ ਸੁਖਪਾਲ ਖਹਿਰਾ ਦੇ ਇਸ ਗੱਲ ਦੇ ਹੱਕ ਦੇ ਵਿੱਚ ਕਾਂਗਰਸੀਆਂ ਨੇ ਕਿੰਨੇ ਕੁ ਬਿਆਨ ਦਿੱਤੇ ਆ?
ਟਾਰਗੇਟ। ਹੂੰ ਹੂੰ
ਰਾਜਾ ਵੜਿੰਗ ਨੇ ਕਿੰਨਾ ਕੁ ਦਿੱਤਾ, ਮਤਲਬ ਵੀ ਸੁਖਪਾਲ ਖਹਿਰਾ ਸਹੀ ਕਰਿਆ, ਉਹਨੂੰ ਸਮਾਂ ਨਹੀਂ ਮਿਲਦਾ।
ਹੂੰ ਹੂੰ
ਜਾਂ ਵਿਰੋਧੀ ਦੇ ਨੇਤਾ ਨੇ ਇੱਕ ਤਿਲਕਵੀਂ ਆਵਾਜ਼ ਵਿੱਚ ਗੱਲ ਕੀਤੀ ਆ ਵੀ ਸੁਖਪਾਲ ਖਹਿਰਾ ਨੂੰ ਸਮਾਂ ਮਿਲਣਾ ਚਾਹੀਦਾ।
ਬਿਲਕੁਲ।
ਤੇ ਜਿਹੜੇ ਹੋਰ ਨੇਤਾ ਤੇ ਬੈਠੇ ਆ, ਜਿਹੜੇ ਆਪਣੇ ਨੂੰ ਘਾਗ ਨੇਤਾ, ਜਿਹੜੇ ਮੁੱਖ ਮੰਤਰੀ ਦੇ ਅਹੁਦੇਦਾਰ ਬਣਦੇ ਹੈਗੇ ਆ, ਉਹਨਾਂ ਅੱਜ ਤੱਕ ਨਹੀਂ ਕਿਹਾ, ਹਨਾ, ਆਵਾਜ਼ ਨਹੀਂ ਉਠਾਈ।
ਹੂੰ ਕਿਸੇ ਨੇ ਆਵਾਜ਼ ਨਹੀਂ ਉਠਾਈ। ਹੂੰ ਹੂੰ
ਔਰ ਉਹ ਸਗੋਂ ਜੇ ਸੁਖਪਾਲ ਖਹਿਰਾ ਨੂੰ ਸਮਾਂ ਨਹੀਂ ਮਿਲਦਾ ਤੇ ਉਹ ਉਹ ਹੱਸਦੇ ਆ, ਉਹ ਮਜ਼ਾਕ ਕਰਦੇ ਹੈਗੇ ਆ, ਕਿਉਂਕਿ ਜਿਹੜਾ ਉਹਨਾਂ ਦਾ ਪਾਰਟੀ ਦੇ ਵਿੱਚ ਹੀ ਲੋਕਾਂ ਦਾ ਆਪਸ ਵਿੱਚ ਚੱਲਦਾ ਨਾ
ਹੂੰ ਮਜ਼ਾਕ ਬਣਾਇਆ ਜਾਂਦਾ ਜੀ। ਹੂੰ
ਖਿੱਚੋਤਾਣ ਚੱਲ ਰਹੀ ਹੈ, ਰੱਸਾਕਸ਼ੀ ਚੱਲ ਰਹੀ ਹੈਗੀ ਆ, ਉਹਦੇ ਵਿੱਚੋਂ ਸੁਖਪਾਲ ਖਹਿਰਾ ਦੀਆਂ ਜਿਹੜੀਆਂ ਪੰਜਾਬ ਦੇ ਮੁੱਦਿਆਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਗੱਲ ਉਹਨੇ ਕਰਨੀ ਆ, ਜੇ ਉੱਥੇ ਨਹੀਂ ਹੁੰਦੀ ਹਨਾ, ਉਹ ਇਸ ਕਰਕੇ ਖੁਸ਼ ਵਾ ਕਿ ਸੁਖਪਾਲ ਖਹਿਰਾ ਸਮਾਂ ਨਹੀਂ ਮਿਲਿਆ।
ਹੂੰ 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 ਹੂੰ
ਉਹ ਇਸ ਕਰਕੇ ਨਾ ਖੁਸ਼ ਨਹੀਂ ਹੋਏ ਕਿ ਪੰਜਾਬ ਦੇ ਮੁੱਦੇ ਨਹੀਂ ਚੱਕੇ ਗਏ।
ਹੂੰ ਹੂੰ ਅੱਛਾ, ਸੁਖਪਾਲ ਖਹਿਰਾ ਨੇ ਖੁੱਲਮ ਖੁੱਲੀ ਇਹ ਗੱਲ ਹੈ ਜਿਹੜੀ ਪੁੱਛੀ ਹੈ ਕਿ ਕੀ ਕੁਲਤਾਰ ਨੂੰ ਮੇਰੇ ਨਾਲ ਕੋਈ ਪਰਸਨਲ ਗ੍ਰੈਜਸ ਆ, ਕਿ ਕੋਈ ਮਨ 'ਚ ਗੱਲ ਰੱਖਦੇ ਨੇ ਜਿਹੜਾ ਕਿ ਮੈਨੂੰ ਹਰ ਵਾਰ ਸਮਾਂ ਨਹੀਂ ਦਿੱਤਾ ਜਾਂਦਾ, ਵਿਧਾਨ ਸਭਾ 'ਚੋਂ ਕੱਢ ਦਿੱਤਾ ਜਾਂਦਾ।
ਨਹੀਂ, ਦੇਖੋ ਗੱਲ ਹੈਗੀ ਆ ਕਿ ਦੇਖੋ ਜਦੋਂ ਨਾ ਕੁਲਤਾਰ ਸਿੰਘ ਸੰਧਵਾਂ ਸਾਹਿਬ ਜੋ ਮਤਲਬ ਇੱਕ ਬੜੀ ਡਿਊਟੀ ਵੀ ਕਰ ਰਹੇ ਹੈਗੇ ਜਾਂ ਕੰਮ ਕਰ ਵੀ ਰਹੇ ਹੈਗੇ ਆ, ਉਹਦੇ ਵਿੱਚ ਕੁਦਰਤੀ ਗੱਲ ਆ ਕਿ ਇੱਕ ਸਵਾਲ ਉੱਠਦਾ ਵੀ ਮੈਂ ਤਿਆਰ ਹੋ ਕੇ ਜਾਂਦਾ, ਤੁਹਾਨੂੰ ਮੈਂ ਆਪਣਾ ਸਵਾਲ ਦਿੰਦਾ, ਈਵਨ then ਮੈਂ ਤੁਹਾਨੂੰ ਇੱਕ ਬਿੱਲ ਵੀ ਦਿੱਤੇ ਕੁਝ ਦਿੱਤੇ ਵੀ ਆਹ ਬਿੱਲ ਲੈ ਕੇ ਆਓ, ਤੁਸੀਂ ਉਹ ਬਿੱਲ ਨਹੀਂ ਲੈ ਕੇ ਆਏ।
ਹੂੰ ਹੂੰ ਬਿਲਕੁਲ ਜੀ ਹੂੰ
ਜਿਹਦਾ ਖਾਸ ਕਰਕੇ ਬਿੱਲ ਕਿਹੜਾ ਸੀ ਉਹਨਾਂ ਦਾ, ਪਹਿਲੇ ਇਹਨਾਂ ਨੇ ਤਿੰਨ ਸਾਲ ਪਹਿਲਾਂ ਬਿੱਲ ਰੱਖਿਆ ਸੀਗਾ ਕਿ ਜਿਹੜੇ ਦੂਜੀਆਂ ਸਟੇਟਾਂ ਵਾਂਗ ਸਾਡੇ ਜਿਹੜੇ ਪ੍ਰਵਾਸੀ ਇੱਥੇ ਆਉਂਦੇ, ਮਜ਼ਦੂਰ ਆਉਂਦੇ ਆ, ਪ੍ਰਵਾਸੀ ਮਜ਼ਦੂਰਾਂ ਨੂੰ ਮਜ਼ਦੂਰੀ ਕਰਨ ਦਾ ਹੱਕ ਮਿਲਣਾ ਚਾਹੀਦਾ, ਉੱਥੇ ਰਿਹਾਇਸ਼ ਦਾ ਹੱਕ ਨਹੀਂ ਮਿਲਣਾ ਚਾਹੀਦਾ, ਵੋਟਰ ਨਹੀਂ ਚਾਹੀਦੇ ਬਣਨੇ ਸਾਡੇ, ਠੀਕ ਆ।
ਜੀ ਹੂੰ ਹੂੰ ਬਿਲਕੁਲ ਹੂੰ
ਹੁਣ ਉਹਨਾਂ ਦੇ ਵੋਟਰ ਬਣਨਾ ਸਾਡਾ ਨੁਕਸਾਨ ਹੋ ਰਿਹਾ।
ਜੀ।
ਅੱਜ ਭਾਰਤ ਸਰਕਾਰ ਕਿੰਨਾ ਕੁਛ ਐਸ I R ਦੇ ਤਹਿਤ ਕਿੰਨੇ ਕਿੰਨੇ ਅੱਜ ਢਾਈ ਕਰੋੜ ਕੱਢਤਾ, ਦੋ ਕਰੋੜ ਵੋਟਰ ਲਿਸਟ ਕਰਤਾ।
ਹੂੰ ਜੀ।
ਪੰਜਾਬ ਨੂੰ ਕਿਉਂ ਮਾਰਿਆ ਜਾ ਰਿਹਾ? ਪੰਜਾਬ ਦੇ ਵਿੱਚ ਉਹਨਾਂ ਦਾ ਪੈਰਾ ਜਾਂ ਕ੍ਰਾਈਮ ਵਧ ਰਿਹਾ ਜਾਂ ਹੋਰ ਵਧ ਰਿਹਾ।
ਹੂੰ
ਕਹਿੰਦੇ ਮੈਂ ਇਹ ਕਹਿੰਦਾ ਕਿ ਉਹਨਾਂ ਦਾ ਪੂਰਾ ਇੱਕ ਜਿੱਦਾਂ ਨਾ ਅੰਬੈਸੀ, ਆਪਾਂ ਦੂਜੇ ਕੰਟਰੀ ਜਾਂਦੇ ਆ, ਉਹਨਾਂ ਦੀ ਪੂਰੀ ਹੋਵੇ, ਜਿਹੜਾ ਬੰਦਾ ਆ ਰਿਹਾ ਉਹਦੇ ਪਤਾ ਹੋਵੇ ਉਹ ਬਿੱਲ ਲੈ ਕੇ ਆਏ ਆ, ਉਹ ਬਿੱਲ ਨੂੰ ਲੈ ਕੇ ਨਹੀਂ ਆਈ ਸਰਕਾਰ।
ਹੂੰ ਪੂਰੀ ਹੋਵੇ। ਹੂੰ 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 ਹੂੰ
ਦੁਖੀ ਸਾਰੇ ਹੀ ਆ, ਲੇਕਿਨ ਕਿਉਂਕਿ ਸੁਖਪਾਲ ਖਹਿਰਾ ਨੇ ਬਿੱਲ ਆਂਦਾ, ਉਹ ਸਰਕਾਰ ਨੇ ਉਹਨੂੰ ਵਿਚਾਰ ਨਹੀਂ ਕੀਤੀ।
ਉਹਨਾਂ ਨੇ ਤਾਂ ਇਹ ਤੱਕ ਵੀ ਇਲਜ਼ਾਮ ਲਗਾਏ ਕਿ ਸੱਤਾਧਾਰੀ ਪਾਰਟੀ ਦਾ ਜਾਂ ਮੁੱਖ ਮੰਤਰੀ ਦੇ ਦਬਾਅ ਹੇਠ ਆ ਕੇ ਜਿਹੜੀ ਆ ਕਾਰਵਾਈ ਜਾਂ ਕਾਰਗੁਜ਼ਾਰੀ ਸਹੀ ਤਰੀਕੇ ਨਾਲ ਸਪੀਕਰ ਵੱਲੋਂ ਨਹੀਂ ਕੀਤੀ ਜਾ ਰਹੀ।
ਦੇਖੋ ਗੱਲ ਇਸ ਤਰ੍ਹਾਂ ਹੈ ਕਿ ਜਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਬੋਲਦੇ ਨਾ ਸੁਖਪਾਲ ਸਿੰਘ ਖਹਿਰਾ ਬਾਰੇ ਜਾਂ ਹੋਰ ਵਿਰੋਧੀਆਂ ਬਾਰੇ, ਉਹ ਲੱਗਦਾ ਕਿ ਮੁੱਖ ਮੰਤਰੀ ਨਹੀਂ ਬੋਲਦਾ, ਕੋਈ ਦੁਸ਼ਮਣ ਵੱਡਾ ਬੋਲ ਰਿਹਾ ਉਹਨਾਂ ਦਾ।
ਜੀ। ਜੀ।
ਉਹ ਇੱਦਾਂ ਦਾ ਮੋਰਚਾ ਸੰਭਾਲ ਲਿਆ ਤੇ ਉਹ ਨਾ ਠੱਠੀ ਦੀਆਂ ਬੀਬੀਆਂ ਵਾਂਗੂ ਤੂੰ ਤੂੰ ਮੈਂ ਮੈਂ ਬਹੁਤ ਕਰਦੇ ਹੈਗੇ।
ਹੂੰ ਜੀ।
ਜਦ ਕਿ ਮੈਂ ਅਸੀਂ ਸੁਣਦੇ ਰਹੇ ਹਾਂ ਜਦੋਂ ਕਿਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਨਾ ਇਹ ਵਿਰੋਧੀਆਂ ਨੂੰ ਠਿੱਠ ਕਰਨਾ ਹੁੰਦਾ ਸੀਗਾ ਤੇ ਉਹਨਾਂ ਨੂੰ ਬੜਾ ਵਧੀਆ ਕਹਿੰਦੇ, ਯਾਰ ਤੁਸੀਂ ਧਰਨਾ ਦੇਣਾ ਤੇ ਮੈਨੂੰ ਦੱਸ ਕੇ ਆਇਓ ਮੇਰੇ ਘਰ, ਮੈਂ ਤੁਹਾਡਾ ਚਾਹ ਪਾਣੀ ਦਾ ਪ੍ਰਬੰਧ ਵੀ ਕਰੂੰਗਾ, ਕਿਉਂਕਿ ਤੁਸੀਂ ਆਪਣਾ ਦੱਸਣਾ ਵੀ ਹੈਗਾ, ਤੇ ਲੋਕਾਂ ਨੇ ਹੱਸ ਪੈਣਾ ਤੇ ਉਹ ਨਹੀਂ ਚਾਹੁੰਦੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਹੁਣ ਇਹ ਜੋ ਕਹਿੰਦੇ ਤੁਸੀਂ ਆਇਓ ਸੀ ਮੈਂ ਡਾਂਗ ਫੇਰੂੰਗਾ ਜਾਂ ਮੈਂ ਜਿੰਦੇ ਲਾ ਦਿਓ ਅੰਦਰ ਬਾਹਰੋਂ, ਮੈਂ ਜਿੰਦਾ ਇਹਦੀ ਜੀਭ ਨੂੰ ਲਾ ਦਿਓ।
ਹੂੰ ਹੂੰ
ਲੋਕਤੰਤਰ ਦੇ ਵਿੱਚ ਕਿਸੇ ਮੁੱਖ ਮੰਤਰੀ ਦਾ ਇਹ ਨਹੀਂ ਬਿਆਨ ਹੁੰਦਾ ਕਿ ਆਹ ਲਓ ਜੀ ਜਿੰਦਾ ਸਪੀਕਰ ਸਾਹਿਬ ਇਹਦੀ ਜ਼ਬਾਨ ਨੂੰ ਲਾ ਦਿਓ, ਹਨਾ, ਜਾਂ ਉੱਥੇ ਲਾ ਦਿਓ।
ਜੀ ਬਿਲਕੁਲ। ਹੂੰ
ਇਹ ਇਹ ਤਾਨਾਸ਼ਾਹੀ ਰਵੱਈਆ ਹੁੰਦਾ।
ਹੂੰ
ਤਾਨਾਸ਼ਾਹੀ ਰਵੱਈਆ ਵੀ ਨਹੀਂ ਗਾ ਮੈਨੂੰ ਲੱਗਦਾ ਭਗਵੰਤ ਮਾਨ ਸਾਹਿਬ ਚਾਹੁੰਦੇ
ਤੇ ਉਹਨਾਂ ਨੇ ਤਾਂ ਇਹ ਤੱਕ ਵੀ ਕਹਿ ਦਿੱਤਾ ਕਿ ਲੋਕਤੰਤਰ ਖਤਮ ਕਰਕੇ ਇਹ ਤਾਂ ਇੱਕ ਬਦਮਾਸ਼ਾਂ ਦਾ ਟੋਲਾ ਹੈ, ਵਿਧਾਨ ਸਭਾ ਨਹੀਂ ਰਹਿ ਗਈ।
ਨਹੀਂ। ਚਲੋ ਆਪਾਂ ਲੋਕਤੰਤਰ ਦੇ ਵਿੱਚ ਨਾ ਇਹ ਗੱਲ ਕਹਿਣੀ ਉਹਨਾਂ ਦੀ ਜ਼ੁਬਾਨ ਦੇ ਵਿੱਚ ਹੋ ਸਕਦਾ ਖਹਿਰਾ ਸਾਹਿਬ ਗੁੱਸੇ ਹੋ ਕਹਿ ਦਿੰਦੇ ਆ ਜਾਂ ਭਗਵੰਤ ਮਾਨ ਸਾਹਿਬ ਉਹਨਾਂ ਨੂੰ ਕਹਿੰਦੇ ਉਹਨਾਂ ਨੂੰ ਕਹਿ ਦਿੰਦੇ ਆ।
ਇਲਜ਼ਾਮ ਲਗਾਏ ਨੇ ਉਹਨਾਂ ਨੇ। ਹੂੰ ਹੂੰ
ਗੱਲ ਹੈਗੀ ਕਿ ਤੁਸੀਂ ਲਾਈਵ ਪ੍ਰੋਗਰਾਮ ਜੋ ਦੇ ਰਹੇ ਆ, ਲਾਈਵ ਪ੍ਰੋਗਰਾਮ ਤੁਸੀਂ ਆਪਣਾ ਮਿਆਰ ਵੀ ਦੱਸ ਰਹੇ ਹੋ ਵੀ ਵਿਧਾਨ ਸਭਾ ਦੇ ਵਿੱਚ ਜਿਹੜੇ ਚੁਣ ਕੇ ਭੇਜੇ ਸੀ ਉਹਨਾਂ ਦਾ ਮਿਆਰ ਕੀ ਹੈ।
ਹੂੰ ਬਿਲਕੁਲ। ਹੂੰ
ਕੀ ਤੁਸੀਂ ਨਾ ਵਿਰੋਧੀ ਧਿਰ ਕੋਈ ਮੁੱਦਾ ਰੱਖ ਹੋਇਆ ਕੋਈ, ਨਾ ਉਹਨਾਂ ਦਾ ਮੁੱਦਾ ਸੁਣਿਆ ਗਿਆ, ਨਾ ਪੰਜਾਬ ਸਰਕਾਰ ਨੇ ਕੋਈ ਰੱਖਿਆ।
ਜੀ।
ਇੱਕ ਰੋਜ਼ਾ ਰੱਖਿਆ, ਹੁਣ ਪ੍ਰੋਗਰਾਮ ਰੱਖਿਆ, ਇੱਕ ਰੋਜ਼ਾ ਵਿੱਚ ਕੀ ਰੱਖਿਆ?
ਹੂੰ ਹੂੰ
ਜੇਕਰ ਸਰਦਾਰ ਪ੍ਰਗਟ ਸਿੰਘ ਨੇ ਉਹਨੂੰ ਹਾਕ ਮਾਰੀ ਆ ਵੀ ਨਹੀਂ ਚਲੋ ਦਿੱਲੀ ਚੱਲੀਏ, ਆਪਾਂ ਮੋਦੀ ਸਾਹਿਬ ਨੂੰ ਆਖੀਏ ਵੀ ਇਹ ਤੁਸੀਂ ਗਲਤ ਕਰ ਰਹੇ ਹੋ, ਤੇ ਉਹ ਕਹਿੰਦੇ ਨਹੀਂ ਨਹੀਂ ਨਹੀਂ, ਕਹਿੰਦੇ ਤੁਸੀਂ ਤਾਂ ਕਰੋ, ਹਾਂ ਤੁਸੀਂ ਮੋਹਰੇ ਲੱਗੋ, ਅਸੀਂ ਕਹਿੰਦੇ ਆਪਾਂ ਹਿਮਾਚਲ ਚੱਲੀਏ ਪਹਿਲਾਂ।
ਜੀ। ਹੂੰ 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 ਹੂੰ
ਭਾਵ ਹਿਮਾਚਲ 'ਚ ਕਾਂਗਰਸ ਸਰਕਾਰ ਆ, ਵੀ ਇਹਨਾਂ ਨੇ ਜਾਣਾ ਨਹੀਂ ਕਾਂਗਰਸੀਆਂ ਨੇ, ਤੇ ਇਹਨਾਂ ਨੂੰ ਇਹ ਲਾਤਾ ਬੀਬੀ ਦਾ ਵੀ ਤੁਸੀਂ ਉਹਦੇ ਖਿਲਾਫ ਕਰਨਾ, ਚਲੋ ਚੱਲੋਗੇ ਸਾਡੇ ਨਾਲ।
ਹੂੰ ਹੂੰ ਹੂੰ
ਕੀ ਜਦੋਂ ਉਹ ਤੁਹਾਨੂੰ ਕਹਿੰਦੇ ਆ ਫਿਰ ਕੇਂਦਰ ਸਰਕਾਰ ਨਾਲ ਤੁਸੀਂ ਸਾਂਝ ਭੁਗਤਾ ਰਹੇ ਹੋ?
ਹੂੰ
ਗੱਲ ਹੈਗੀ ਆ ਕਿ ਇਹ ਜੋ ਦੋ ਰਾਵਾਂ ਹੈਗੀਆਂ ਕਿ ਇਹਨਾਂ ਨੇ ਇੱਕ ਫਾਰਮੈਲਿਟੀ ਸੇਕ ਪਿਛਲੇ ਦਿਨੀ ਮੁੱਦਾ ਚੱਕਿਆ ਸੀਗਾ ਜੋ ਮਨਰੇਗਾ ਦੇ ਦੁਆਲੇ ਆਇਆ ਸੀਗਾ।
ਹੂੰ
ਮਨਰੇਗਾ ਦੇ ਕਰਕੇ ਪੰਜਾਬ ਸਰਕਾਰ ਦੀ ਜਿਹੜੀ ਦਲਿਤ ਹੋਣ ਦਾ, ਦਲਿਤ ਸੁ ਕਹਿੰਦੇ ਪੱਖੀ ਹੋਣ ਦੀ ਇੱਕ ਬੜਾ ਇੱਕ ਨਾ ਨੈਰੇਟਿਵ ਸਿਰਜਿਆ ਗਿਆ, ਇੱਕ ਈਵੈਂਟ ਬਣਾਇਆ ਗਿਆ।
ਹੂੰ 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 ਹੂੰ
ਲੇਕਿਨ ਜੇ ਤੁਸੀਂ ਦਲਿਤ ਪੱਖੀ ਹੈਗੇ ਆ, ਤੁਹਾਨੂੰ ਪਤਾ ਕਿ ਰੁਜ਼ਗਾਰ ਮਰ ਰਿਹਾ, ਤੁਸੀਂ ਕਹੋ ਜੇ ਇੱਕ ਸੌ ਪੱਚੀ ਦਿਨ ਸਰਕਾਰ ਨੇ ਤੇ ਇੱਕ ਸੌ ਪੱਚੀ ਪੰਜਾਬ ਸਰਕਾਰ ਦਊਗੀ, ਅਸੀਂ ਢਾਈ ਸੌ ਦਿਨ ਚੁੱਲ੍ਹੇ ਬਾਲਾਂਗੇ, ਅਸੀਂ ਚਾਲੀ ਪਰਸੈਂਟ ਦੇਵਾਂਗੇ, ਪੂਰਾ ਕਰਾਂਗੇ ਜਿੱਥੋਂ ਮਰਜ਼ੀ ਕਰੀਏ, ਅਸੀਂ ਦਲਿਤਾਂ ਨੂੰ ਮਰਨ ਨਹੀਂ ਦਿੰਦੇ।
ਬਿਲਕੁਲ। ਹੂੰ ਹੂੰ ਜੀ। ਹੂੰ
ਤੁਸੀਂ ਕਹਿੰਦੇ ਕੇਂਦਰ ਸਰਕਾਰ ਦੀ ਨੀਤੀ ਦੇ ਖਿਲਾਫ ਬੋਲ ਰਹੇ ਆ, ਵੀ ਤੁਸੀਂ ਉਹਦੇ ਪੱਖ 'ਚ ਬੋਲ ਰਹੇ ਆ ਨਾ।
ਹੂੰ ਹੂੰ
ਤੁਸੀਂ ਕਾਂਗਰਸ ਵੱਲੋਂ ਬਣਾਈ ਗਈ, ਡਾਕਟਰ ਮਨਮੋਹਨ ਸਿੰਘ ਬਣਾਈ ਮਨਰੇਗਾ ਸਕੀਮ ਦੇ ਕਿੰਨਾ ਹੱਕ 'ਚ ਬੋਲ ਰਹੇ ਆ, ਤੇ ਇਸ ਤੋਂ ਪਹਿਲਾਂ ਦੇ ਹੱਕ 'ਚ ਬੋਲੇ ਹੀ ਨਹੀਂ।
ਹੂੰ
ਜਦੋਂ ਦੇ ਵਿਰੋਧ 'ਚ ਆਇਆ ਵਿਰੋਧ ਬੋਲਿਆ, ਤੇ ਕਾਂਗਰਸ ਨੂੰ ਤੇ ਵਧਾਈ ਦਿੱਤੀ ਸੀ ਆਪਾਂ ਉਦਣ ਵੀ, ਹਨਾ।
ਬਿਲਕੁਲ ਨਹੀਂ ਬੋਲੇ। ਹੂੰ ਜੀ।
ਕਾਂਗਰਸ ਨੂੰ ਆਪਣੀ ਉਹਦੀ ਮਨਰੇਗਾ ਸਕੀਮ ਆ ਉਹਨੂੰ ਕੈਸ਼ ਨਹੀਂ ਕਰਨੀ ਆ ਰਹੀ, ਉਲਟਾ ਮਿਹਣੋ ਮਿਹਣੀ ਹੋ ਗਈ, ਟੁੱਟ ਗਈ ਜਿਹੜੀ ਲਾਈ ਸੀ ਮਲੰਗ ਨਾਲ ਯਾਰੀ, ਆਹ ਇਹਨਾਂ ਦਾ ਹਾਲ ਆ।
ਹੂੰ ਹੂੰ ਜੀ।
ਹੂੰ
ਤੇ ਇਸ ਜਦੋਂ ਹੁਣ ਸੁਖਪਾਲ ਖਹਿਰਾ ਜੀ ਕਾਫੀ ਨਾਰਾਜ਼ ਆ ਜਿਹੜੇ ਇਨੀ ਦਿਨੀ ਨਜ਼ਰ ਆ ਰਹੇ ਨੇ, ਤੇ ਉਹਨਾਂ ਨੇ ਤਲਬ ਕੀਤੇ ਮੁੱਖ ਮੰਤਰੀ ਤੇ ਵੀ ਤੰਜ ਕੱਸੇ ਨੇ ਕਿ ਇਹਨਾਂ ਦੀਆਂ ਕੁਝ ਵੀਡੀਓਜ਼ ਆ ਜਿਹੜੀਆਂ ਇਤਰਾਜ਼ਯੋਗ ਸਾਹਮਣੇ ਆਈਆਂ ਨੇ, ਜੋ ਕਿ ਸਿੱਖ ਮਰਿਆਦਾਵਾਂ ਨੂੰ ਜਾਂ ਫਿਰ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀਆਂ ਨੇ, ਉਹਦੀ ਫੋਰੈਂਸਿਕ ਜਾਂਚ ਦੀ ਵੀ ਮੰਗ ਕੀਤੀ ਹੈ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਗੱਲ ਹੈਗੀ ਆ ਕਿ ਸਰਕਾਰ ਦੇ ਕੋਲ ਅੱਜ ਕੱਲ੍ਹ ਇੱਕ ਬਹੁਤ ਪਿਆਰਾ ਪੱਜ ਹੁੰਦਾ। ਪਿਛਲੇ ਦਿਨੀ ਮਤਲਬ ਪਟਿਆਲੇ ਦੇ ਜੋ ਮਤਲਬ ਐਸ ਐਸ ਪੀ ਨੇ ਕੀਤਾ ਸੀਗਾ, ਜੋ ਬਿਆਨ ਦਿੱਤਾ ਸੀਗਾ ਬਲਾਕ ਸੰਮਤੀ ਚੋਣਾਂ ਵਿੱਚ, ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕਿਹਾ ਸੀਗਾ, ਕਹਿੰਦਾ ਸਾਰੀ ਸ਼ਰਾਰਤ ਏ ਆਈ ਦੀ ਆ।
ਜੀ, ਜੀ ਜੀ ਜੀ। ਹੂੰ ਏ ਆਈ ਦੇ ਸਰ ਜ਼ਿੰਮਾ।
ਏ ਆਈ ਦਾ ਅਜੇ ਢਾਈ ਸਾਲ ਦੀ ਉਮਰ ਆ, ਇਹ ਸਭ ਬੱਚਾ ਬਹੁਤ ਸ਼ਰਾਰਤੀ ਆ।
ਹੂੰ
ਤੇ ਇਹ ਸਰਕਾਰ ਇਹ ਕਹਿ ਦੂਗੀ ਕਿ ਜਿਹੜੀਆਂ ਭਗਵੰਤ ਮਾਨ ਸਾਹਿਬ ਦੀਆਂ ਜਿਹੜੀਆਂ ਇਤਰਾਜ਼ਯੋਗ ਵੀਡੀਓਜ਼ ਆਈਆਂ ਹੈਗੀਆਂ, ਜਿਹੜੀਆਂ ਕਿ ਮਤਲਬ ਉਹਨਾਂ ਦੇ ਕੱਦ ਨੂੰ ਨੀਵਾਂ ਕਰਦੀਆਂ, ਤੇ ਉਹ ਕਹਿੰਦੇ ਏ ਆਈ ਦੀ ਗੱਲ ਹੈਗੀ, ਉਹ ਇਹ ਜਿਵੇਂ ਪਾ ਦੇਣਗੇ।
ਜੀ, ਹੂੰ ਪਿੱਛਾ ਉਹਨਾਂ ਨੇ ਆਪਣਾ ਪੱਲਾ ਝਾੜ ਦਿੱਤਾ ਹੈ ਇਸ ਸਰਕਾਰ ਨੇ ਕਿ ਇਹ
ਤੁਸੀਂ ਮੌਜੂਦਾ ਸਰਕਾਰ ਦੀ ਤੇ ਪ੍ਰਭਾ ਜੀ ਹਾਲਤ ਇਹ ਹੋ ਚੁੱਕੀ ਆ, ਸਿਰਫ ਪੱਤਰਕਾਰਾਂ ਨੇ ਗੱਲ ਪੁੱਛੀ ਸੀ ਵੀ ਤੁਹਾਡਾ ਹੈਲੀਕਾਪਟਰ ਕੌਣ ਚਲਾਉਂਦਾ, ਹਨਾ, ਤੇ ਉਹਨਾਂ ਦੇ ਪਰਚੇ ਕਰਤੇ ਆ, ਤੇ ਪਰਚੇ ਵੀ ਕਿਹੜੇ ਕੀਤੇ, ਗ੍ਰਿਫਤਾਰੀ ਨਹੀਂ ਕੀਤੀ, ਇੱਕ ਪਰਚਾ ਕਰਤਾ ਤੇ ਸਾਂਭ ਕੇ ਰੱਖ ਲਿਆ ਵੀ ਇਹਨਾਂ ਨੂੰ ਕੰਟਰੋਲ ਕਰਦਾ, ਵੀ ਜਦੋਂ ਇਲੈਕਸ਼ਨ ਆਵੇਗੀ ਜੇ ਬੋਲਣਗੇ ਅੰਦਰ ਕਰ ਦਾਂਗੇ, ਵਿੱਚ ਇਹਨਾਂ ਦਾ ਬੰਦ ਕਰ ਦਾਂਗੇ।
ਹੂੰ ਤੇ ਤੁਸੀਂ ਦੇਖੋ ਪਰਚੇ ਹੋ ਗਏ ਉਹਨਾਂ ਤੇ। ਹੂੰ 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 ਬਿਲਕੁਲ।
ਇਹ ਨਹੀਂ ਹੈਗਾ ਲੋਕਤੰਤਰ ਦੇ ਵਿੱਚ ਜਿਹੜਾ ਚੌਥਾ ਥੰਮ ਹੈਗਾ, ਹਨਾ, ਤੁਸੀਂ ਉਹਨੂੰ ਵੀ ਖਰਾਬ ਕਰ ਰਹੇ ਹੋ।
ਹੂੰ ਹਰ ਇੱਕ ਨੂੰ ਬੋਲਣ ਦਾ। ਹੂੰ
ਤੇ ਤੁਸੀਂ ਅੱਜ ਪੱਤਰਕਾਰਾਂ ਦੇ ਮਨਾਂ ਦੇ ਵਿੱਚ, ਭਾਵੇਂ ਇਹਨਾਂ ਦੇ ਸਪੋਰਟਰ ਹੀ ਹੋਣਗੇ, ਉਹ ਵੀ ਸੋਚਦੇ ਕਿ ਅਸੀਂ ਗਲਤ ਕੰਮ ਕਰ ਲਿਆ ਹੈਗਾ।
ਹੂੰ ਹੂੰ
ਪੱਤਰਕਾਰ ਨੇ ਜਦੋਂ ਗੱਲ ਕਰਨੀ ਲੋਕਾਂ ਦੀ ਕਰਨੀ ਆ, ਤੁਹਾਡੇ ਸਾਹਮਣੇ ਰੱਖਣੀ ਆ, ਤੁਸੀਂ ਉਹਨੂੰ ਵੀ ਖਰਾਬ ਕਰਦੇ ਹੋ। ਸੁਖਪਾਲ ਸਿੰਘ ਖਹਿਰਾ ਵੀ
ਇਹ ਕਹਿ ਸਕਦੇ ਕਿ ਲੋਕਾਂ ਦੇ ਮਨਾਂ 'ਚ ਜਿਹੜੇ ਆਮ ਤੌਰ ਤੇ ਸਵਾਲ ਉੱਠਦੇ ਆ, ਪੱਤਰਕਾਰ ਇੱਕ ਜ਼ਰੀਆ ਹੁੰਦੇ ਨੇ ਉਹ ਸਵਾਲਾਂ ਨੂੰ ਤੁਹਾਡੇ ਅੱਗੇ ਪੇਸ਼ ਕਰਨ ਦੇ, ਤੇ ਤੁਸੀਂ ਉਹਨਾਂ ਤੇ ਹੀ ਪਰਚੇ ਕਰਕੇ ਬਹਿ ਗਏ।
ਮੈਂ ਇਹ ਕਹਿੰਦਾ ਪੱਤਰਕਾਰ ਕੀ ਹੁੰਦਾ? ਪੱਤਰਕਾਰ ਸਰਕਾਰ ਤੇ ਲੋਕਾਂ ਵਿੱਚ ਕਹਿੰਦੇ ਪੁਲ ਹੁੰਦਾ।
ਪੁਲ ਹੁੰਦਾ,
ਜੋ ਸਰਕਾਰ ਦੀ ਡਿਵੈਲਪਮੈਂਟ ਜਿਹੜੀ ਹੈਗੀ ਆ ਉਹ ਲੋਕ ਤੱਕ ਪਹੁੰਚਾਉਂਦੇ ਆ, ਜੋ ਲੋਕਾਂ ਦੀਆਂ ਮਸਲੇ ਹੈਗੇ ਆ ਉਹ ਸਰਕਾਰ ਤੱਕ ਪਹੁੰਚਾਉਂਦੇ ਆ।
ਬਿਲਕੁਲ।
ਤੇ ਜੇ ਤੁਸੀਂ ਉਹ ਪੁਲ ਨਹੀਂ ਤੋੜ ਦੋਗੇ ਫਿਰ ਜਾਓਗੇ ਕਿੱਥੇ?
ਹੂੰ ਹੂੰ
ਮਸਲਾ ਤਾਂ ਆਪਦਾ ਨਾ, ਆਪਦੇ ਪੈਰ ਤੇ ਆਪ ਕੁਹਾੜੀ ਮਾਰ ਰਿਹਾ।
ਜੀ ਜੀ ਜੀ। ਸੋ ਸਰ, ਤੁਸੀਂ ਸਾਡੇ ਸਟੂਡੀਓ ਚ ਆਏ, ਦਰਸ਼ਕਾਂ ਨੂੰ ਇੰਨੀ ਜਾਣਕਾਰੀ ਦਿੱਤੀ, ਉਹਦੇ ਲਈ ਬਹੁਤ-ਬਹੁਤ ਧੰਨਵਾਦ। ਤੇ ਇਸੇ ਤਰ੍ਹਾਂ ਅਸੀਂ ਹੋਰ ਵੀ ਖਬਰਾਂ ਤੇ ਵਿਚਾਰ ਵਟਾਂਦਰਾ ਕਰਦੇ ਰਵਾਂਗੇ, ਮਿਲਦੇ ਰਵਾਂਗੇ, ਰੂਬਰੂ ਹੁੰਦੇ ਰਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਿਊ ਆ ਤਾਂ R P D ਚੌਵੀ ਨੂੰ ਸਬਸਕ੍ਰਾਈਬ, ਫੋਲੋ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਤੇ ਆਪਣੇ ਜਿਹੜੇ ਕਮੈਂਟਸ ਹੁੰਦੇ ਆ, ਤੁਹਾਡੀ ਰਾਏ ਹੁੰਦੀ ਹੈ, ਕਮੈਂਟ ਸੈਕਸ਼ਨਾਂ ਵਿੱਚ ਜ਼ਰੂਰ ਦਿਆ ਕਰੋ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।